ਸਰਵ ਧਰਮ ਏਕਤਾ ਮੰਦਿਰ ਛੋਟਾ ਸ਼ਿਵਾਲਾ ਵਿਖੇ ਇੱਕ ਸ਼ਰਾਬੀ ਪੁਲਸੀਏ ਨੇ ਮਚਾਇਆ ਹੜਕੰਪ। ਨਸ਼ੇ ਦੀ ਹਾਲਤ ਦੇ ਵਿੱਚ ਕੱਢਦਾ ਰਿਹਾ ਗਾਲਾਂ ਅਤੇ ਬੇਸੁੱਧ ਪੁਲਸੀਏ ਨੇ ਪਿਸਤੌਲ ਵੀ ਸੁੱਟ ਦਿੱਤੀ ਮੰਦਿਰ ਦੇ ਵਿੱਚ। ਪ੍ਰਬੰਧਕਾਂ ਦੇ ਵੱਲੋਂ ਪੁਲਿਸ ਨੂੰ ਕੀਤਾ ਗਿਆ ਸੂਚਿਤ ਅਤੇ ਬਣਦੀ ਕਾਰਵਾਈ ਕਰਨ ਦੀ ਕੀਤੀ ਗਈ ਮੰਗ। ਖਬਰ ਅੰਮ੍ਰਿਤਸਰ ਦੇ ਥਾਣਾ ਮੋਹਕਮਪੁਰਾ ਦੇ ਅਧੀਨ ਆਉਂਦੇ ਇੱਕ ਸਿਟੀ ਨਜ਼ਦੀਕ ਸਰਵ ਧਰਮ ਏਕਤਾ ਮੰਦਿਰ ਛੋਟਾ ਸ਼ਿਵਾਲਾ ਦਾ ਹੈ, ਜਿੱਥੇ ਕਿ ਇੱਕ ਸ਼ਰਾਬੀ ਪੁਲਿਸ ਮੁਲਾਜ਼ਮ ਨਸ਼ੇ ਦੀ ਹਾਲਤ ਦੇ ਵਿੱਚ ਗਾਲੀ ਗਲੋਚ ਕਰਦਾ ਹੈ ਅਤੇ ਮੰਦਿਰ ਪ੍ਰਬੰਧਕਾਂ ਨੇ ਉਸ ਦੁਆਰਾ ਗੁੰਡਾਗਰਦੀ ਕਰਨ ਦੇ ਇਸ ਪੁਲਿਸ ਮੁਲਾਜ਼ਮ ਤੇ ਇਲਜ਼ਾਮ ਲਗਾਏ ਹਨ। ਉਹਨਾਂ ਨੇ ਦੱਸਿਆ ਕਿ ਇਹ ਜੋ ਪੁਲਿਸ ਮੁਲਾਜ਼ਮ ਹੈ, ਅਕਸਰ ਹੀ ਮੰਦਿਰ ਦੇ ਵਿੱਚ ਰਾਤ ਨੂੰ ਸ਼ਰਾਬ ਪੀ ਕੇ ਆਉਂਦਾ ਹੈ ਅਤੇ ਨਸ਼ੇ ਦੀ ਹਾਲਤ ਦੇ ਵਿੱਚ ਉਹਨਾਂ ਦੀ ਫੁੱਲ ਵੇਚਣ ਵਾਲੀ ਬੇਟੀ ਨਾਲ ਗਾਲੀ ਗਲੋਚ ਕਰਦਾ ਹੈ ਅਤੇ ਜਦੋਂ ਉਸ ਨੂੰ ਰੋਕਿਆ ਗਿਆ ਤਾਂ ਉਸਨੇ ਪਿਸਤੌਲ ਕੱਢ ਲਈ ਅਤੇ ਨਸ਼ੇ ਦੀ ਹਾਲਤ ਦੇ ਵਿੱਚ ਬੇਸੁੱਧ ਹੋਣ ਦੇ ਕਾਰਨ ਉਸ ਦਾ ਜੋ ਪਿਸਤੌਲ ਸੀ, ਉਹ ਵੀ ਉੱਥੇ ਹੀ ਡਿੱਗ ਗਿਆ, ਜਿਸ ਤੋਂ ਬਾਅਦ ਪੁਲਿਸ ਨੂੰ ਇਸ ਸੰਬੰਧੀ ਸੂਚਿਤ ਕਰਕੇ ਹਥਿਆਰ ਸਮੇਤ ਉਸ ਸ਼ਰਾਬੀ ਪੁਲਸੀਏ ਨੂੰ ਬਾਕੀ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਅਤੇ ਇਨਸਾਫ ਦੀ ਵੀ ਮੰਗ ਕੀਤੀ ਹੈ।
ਮੇਰਾ ਨਾਮ ਭਾਰਤ ਭੂਸ਼ਣ ਆ।
ਤੇ ਕੀ ਹੋਇਆ ਕੀ?
ਮੈਂ ਮੰਦਿਰ ਦਾ ਪ੍ਰਧਾਨ ਆ। ਇੱਥੇ ਕੱਲ ਇੱਕ ਕਾਲੂ ਸਿਪਾਹੀ ਹੈਗਾ, ਜਿਹਦਾ 3456 ਬੈਲਟ ਨੰਬਰ ਆ। ਉਹ ਰੱਜਿਆ ਸ਼ਰਾਬ ਦੇ ਨਾਲ ਇੱਥੇ ਮੰਦਿਰ ਤੇ ਆਣ ਕੇ, ਆ ਮੇਰੀ ਗੁੜੀਆ ਮੰਦਿਰ ਤੇ ਰਹਿੰਦੀ ਆ, ਇਹਨੂੰ ਗਾਲ ਮੰਦਾ ਕੱਢਣ ਲੱਗ ਪਿਆ। ਜਿੱਧਰੋਂ ਉਧਰੋਂ ਮੈਂ ਵੀ ਘਰੋਂ ਆਉਣ ਡਿਆ ਆਪਣੀ ਘਰ ਦੀ ਨਾਲ ਲੈ ਕੇ, ਤੇ ਜਦੋਂ ਵੇਖਿਆ ਮੇਰੀ ਕੁੜੀ ਨੂੰ ਗਾਲ ਮੰਦਾ ਕੱਢਣ ਡਿਆ ਸੀ, ਤਾਂ ਆਪਾਂ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਇਹਨੇ ਪਿਸਤੌਲ ਕੱਢੀ ਤੇ ਮੇਰੇ ਕੰਨ ਤੇ ਰੱਖਤੀ। ਤੇ ਉਹ ਤੋਂ ਬਾਅਦ ਪਬਲਿਕ ਇਕੱਠੀ ਹੋ ਗਈ ਤਾਂ ਭੱਜਣ ਲੱਗਾ ਤਾਂ ਪਿਸਤੌਲ ਇਹਦੀ ਡਿੱਗ ਗਈ ਤੇ ਜੋ ਮੇਰੀ ਗੁੜੀਆ ਨੇ ਫੜ ਲਈ, ਮੇਰੀ ਗੁੜੀਆ ਨੇ ਫੜ ਕੇ ਇੱਥੋਂ ਮੁਲਾਜ਼ਮ ਆਪਣੇ ਸਨ ਸਿਟੀ ਦੇ ਮੋੜ ਤੇ ਖਲੋਤੇ ਹੁੰਦੇ, ਉਹਨਾਂ ਨੂੰ ਬੁਲਾਇਆ ਤਾਂ ਉਹਨਾਂ ਨੂੰ ਦੇ ਦਿੱਤੀ। ਆ ਹਮੇਸ਼ਾ ਹੀ ਹੁੰਦਾ, ਨਾਲੇ ਮੇਰੀ ਕੁੜੀ ਨੂੰ ਗਾਲਾਂ ਕੱਢਦਾ, ਕਦੀ ਸਾਨੂੰ ਕੱਢਦਾ ਗਾਲਾਂ।
ਨਹੀਂ, ਉਹਦੇ ਨਾਲ ਕੋਈ ਪੁਰਾਣੀ ਰੰਜਿਸ਼ ਹੈਗੀ ਤੁਹਾਡੀ?
ਕੋਈ ਪੁਰਾਣੀ ਰੰਜਿਸ਼ ਨਹੀਂ ਆ, ਐਵੇਂ ਨਜਾਇਜ਼ ਕਰਦਾ ਹਾਂ, ਹਰਾਸਮੈਂਟ ਕਰਦਾ ਸਾਨੂੰ।
ਠੀਕ ਹੈ।
ਇਹ ਮੰਦਿਰ ਕਿਹੜਾ ਹੈਗਾ ਜੀ?
ਆਹ ਛੋਟਾ ਸ਼ਿਵਾਲਾ ਸਨ ਸਿਟੀ ਮੋਲ, ਸਰਵ ਧਰਮ ਏਕਤਾ ਮੰਦਰ।
ਤੇ ਤੁਸੀਂ ਥਾਣੇ ਜਾ ਕੇ ਕੋਈ ਕੰਪਲੇਂਟ ਲਿਖਾਈ ਉਹਦੇ ਖਿਲਾਫ?
ਹਾਂ, ਮੇਰੀ ਗੁੜੀਆ ਨੇ ਲਿਖਵਾਈ ਆ ਕੰਪਲੇਂਟ।
ਤੇ ਪੁਲਿਸ ਵੱਲੋਂ ਕੀ ਕਿਹਾ ਗਿਆ?
ਪੁਲਿਸ ਵੱਲੋਂ ਹਜੇ ਕੋਈ ਕਾਰਵਾਈ ਨਹੀਂ ਆ। ਪੁਲਿਸ ਉਹ ਬੰਦੂਕ ਆਪਾਂ ਮੁਲਾਜ਼ਮਾਂ ਨੂੰ ਹੀ ਜਮ੍ਹਾਂ ਕਰਾਤੀ।
ਤੇ ਜਿਹੜੀ ਉਹਦੀ ਬੰਦੂਕ ਇੱਥੇ ਡਿੱਗੀ, ਉਹ ਕਿੱਥੇ ਗਈ ਆ? ਠੀਕ ਹੈ, ਕਿਹੜੇ ਥਾਣੇ ਕਿਹੜੇ ਜਮ੍ਹਾਂ ਕਰਾਈ?
ਆ ਮੋਹਕਮਪੁਰੇ ਥਾਣੇ, ਮੋਹਕਮਪੁਰੇ ਦੇ ਮੁਲਾਜ਼ਮ ਖਲੋਤੇ ਆ, ਸਨ ਸਿਟੀ ਦੇ ਖਲੋਤੇ ਹੁੰਦੇ ਆ, ਤਾਂ ਆਪਾਂ ਉਹਨਾਂ ਨੂੰ ਹੀ ਦੇਤੀ।
ਉਹਨਾਂ ਦੇ ਸਾਹਮਣੇ ਇਹ ਵਾਕਿਆ ਹੋਇਆ ਜੀ?
ਹਾਂ, ਉਹਨਾਂ ਦੇ ਸਾਹਮਣੇ ਵਾਕਿਆ ਹੋਇਆ। ਉਹ ਬਾਅਦ ਚ ਆਏ ਜਦੋਂ ਇਹਨਾਂ ਦੀ ਕਹਿਣ ਦਾ ਮਤਲਬ ਗਾਲ ਮੰਦਾ ਕੱਢਣ ਡਿਆ ਸੀ, ਉਹ ਛੱਡਦਾ ਨਹੀਂ ਸੀ ਗਾਲ ਮੰਦਾ ਕੱਢਣਾ।
ਪੁਲਿਸ ਵਾਲਿਆਂ ਨੂੰ ਤੁਸੀਂ ਬੁਲਾ ਕੇ ਲਿਆਏ?
ਆਹ ਆਪਾਂ ਪੁਲਿਸ ਵਾਲਿਆਂ ਨੂੰ ਬੁਲਾ ਕੇ ਲਿਆਏ।
ਤੇ ਦੋਸ਼ੀ ਨੂੰ ਤੇ ਹਥਿਆਰ ਨੂੰ ਦੋਵੇਂ ਤੁਸੀਂ ਉਹਨਾਂ ਨੂੰ ਜਮ੍ਹਾਂ ਕਰਾ
ਹਾਂ, ਉਹਨਾਂ ਨੂੰ ਜਮ੍ਹਾਂ ਕਰਾਤੇ।
ਉਹ ਵਰਦੀ ਦੇ ਵਿੱਚ ਹੈਗਾ ਸੀ ਪੁਲਿਸ?
ਨਹੀਂ ਨਹੀਂ, ਉਹ ਸੌਂਫੀ ਹੈਗਾ, ਉਹ ਕਹਿੰਦਾ ਵਰਦੀ ਤੋਂ ਬਗੈਰ ਹੀ। ਹਾਂ, ਰੱਜਿਆ ਆਇਆ, ਪਤਾ ਨਹੀਂ ਕਿੱਥੋਂ ਰੱਜਿਆ ਆ ਗਿਆ। ਆ ਹਫ਼ਤੇ ਬਾਅਦ, 15 ਦਿਨਾਂ ਬਾਅਦ ਬਾਹਰ ਮੇਰੀ ਗੁੜੀਆ ਫੁੱਲਾਂ ਦੀ ਦੁਕਾਨ ਲਾਉਂਦੀ ਆ, ਆਹ ਗਾਲ ਮੰਦਾ ਕੱਢ ਕੇ ਜਾਂਦਾ ਹੀ ਜਾਂਦਾ, ਕਦੀ ਉਹਨਾਂ ਨੂੰ ਟੁੱਚਾਂ ਕਰਦਾ, ਕਦੀ ਛੇੜਦਾ।
ਥੋੜੀ ਜ਼ੋਰ ਦੀ ਬੋਲੋ।
ਮੇਰਾ ਨਾਮ ਰਚਨਾ ਆ, ਇਹ ਮੇਰੇ ਹਸਬੈਂਡ ਆ। ਉਹ ਇੱਦਾਂ ਹੀ ਕਰਦਾ ਆ ਕੇ ਇੱਥੇ ਗਾਲੀ ਗਲੋਚ ਕਰਦਾ, ਗੁੰਡਾਗਰਦੀ ਕਰਦਾ ਆ। ਅਤੇ ਕੱਲ੍ਹ ਅਸੀਂ ਗਏ ਹਾਂ ਕੰਪਲੇਂਟ ਲਿਖਾਉਣ ਅਤੇ ਸਾਡੀ ਉਹਨਾਂ ਨੇ ਸੁਣਵਾਈ ਨਹੀਂ ਕੀਤੀ। ਅਤੇ ਅਸੀਂ ਇਹੀ ਚਾਹੁੰਦੇ ਹਾਂ ਪ੍ਰਸ਼ਾਸਨ ਤੋਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਅਤੇ ਇਹਦੀ ਗੁੰਡਾਗਰਦੀ ਬੰਦ ਕੀਤੀ ਜਾਵੇ। ਪਬਲਿਕ ਵੀ ਬਹੁਤ ਪਰੇਸ਼ਾਨ ਹੁੰਦੀ ਹੈ ਨਾ ਇਹਦੇ ਤੋਂ। ਇਹ ਅੱਗੇ ਵੀ ਤੇ ਮੁਲਾਜ਼ਾ ਵੀ ਇਹਦਾ ਕਰਾਇਆ ਆ, 120 ਆਈ ਇਹਦੀ, ਜਿਹੜਾ ਇਹਦਾ ਮੁਲਾਜ਼ਾ ਕਰਾਇਆ ਹੈ।
ਇਹਦਾ ਮੁਲਾਜ਼ਾ ਵੀ ਕਰਾਇਆ,
ਠੀਕ ਹੈ।
ਅਤੇ ਅੱਗੇ ਸਾਡੀ ਇਹੀ ਬੇਨਤੀ ਹੈ ਕਿ ਸਾਨੂੰ ਇਨਸਾਫ ਮਿਲੇ, ਬਸ
ਸਾਨੂੰ ਇਨਸਾਫ਼ ਮਿਲੇ।
ਠੀਕ।
ਇਹਦੀ ਰੋਕੀ ਜਾਵੇ। ਪਰੇਸ਼ਾਨ ਹੋਣ ਡੇ ਆ, ਮੰਦਰ ਦੀ ਪਵਿੱਤਰਤਾ ਨੂੰ ਭੰਗ ਕਰਦਾ ਦੂਸਰੇ ਤੀਸਰੇ ਦਿਨ ਆ ਕੇ ਮੇਰੇ ਬੱਚਿਆਂ ਨੂੰ।
ਉਸ ਤੋਂ ਪਹਿਲੇ ਵੀ ਤੁਸੀਂ ਕੋਈ ਕੰਪਲੇਂਟ ਵਗੈਰਾ ਲਿਖਾਈ ਉੱਚ ਅਧਿਕਾਰੀ ਨਾਲ ਗੱਲਬਾਤ ਕੀਤੀ?
ਨਹੀਂ, ਅਸੀਂ ਲਿਖਾਈ ਨਹੀਂ, ਨਹੀਂ ਨਹੀਂ, ਲਿਖਾਈ ਨਹੀਂ ਅਸੀਂ ਕਦੀ।
ਆਪਾਂ ਮੁਲਾਜ਼ਮ ਕਰਕੇ ਬਖਸ਼ੇ ਦਿੰਦੇ ਐਵੇਂ
ਇਹ ਤੁਹਾਨੂੰ ਕਿਉਂ ਵਾਰ-ਵਾਰ ਤੰਗ ਕਰਦਾ?
ਇਹ ਪਤਾ ਨਹੀਂ ਜੀ, ਇਹ ਨਜਾਇਜ਼ ਗੁੰਡਾਗਰਦੀ ਕਰਦਾ ਇਹ ਆ ਕੇ,
ਨਜਾਇਜ਼।
ਵਰਦੀ ਦਾ ਰੋਹਬ ਪਾਉਂਦਾ ਵਾ।
ਵਰਦੀ ਦਾ ਰੋਹਬ ਪਾਉਂਦਾ ਆ ਅਤੇ ਇਹਨੂੰ ਰੋਕਿਆ ਜਾਵੇ। ਵਰਦੀ ਦਾ ਰੋਹਬ ਥੋੜ੍ਹੀ ਕੋਈ ਝੱਲਦੇ ਹੁੰਦੇ ਆ। ਇਹ ਮੰਦਰ ਆ, ਕੋਈ ਉੱਦਾਂ ਦੀ ਜਗ੍ਹਾ ਥੋੜ੍ਹੀ ਆ ਕਿ ਜਿੱਥੇ ਬਰਦਾਸ਼ਤ ਕੀਤਾ ਜਾਵੇ, ਪਰ ਇਹ ਬਰਦਾਸ਼ਤ ਕਰਨ ਵਾਲੀ ਗੱਲ ਨਹੀਂ ਇਹਨੇ ਕੀਤੀ ਹੈਗੀ। ਅਤੇ ਅੱਗੇ ਉਹ ਸਾਨੂੰ ਕੀਤਾ ਆ, ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਪਰ ਹੁਣ ਹੱਦ ਤੋਂ ਵੱਧ ਹੀ ਹੋ ਗਿਆ ਆ।
ਅੱਗੇ ਕਈ ਵਾਰੀ ਬਰਦਾਸ਼ਤ ਕੀਤਾ ਨਹੀਂ,
ਪਿਸਟਲ ਕੱਢਣੀ, ਗੁੰਡਾਗਰਦੀ ਕਰਨੀ, ਗੰਦੀਆਂ ਗਾਲਾਂ।
ਮੇਰੀਆਂ ਕੁੜੀਆਂ ਕੋ ਕੀ
ਮੇਰੇ ਇਹਨੇ ਬਾਲ ਪੁੱਟਣ ਦੀ ਕੋਸ਼ਿਸ਼ ਕੀਤੀ, ਮੇਰੇ ਉੱਥੇ ਟੋਪੀ ਡਿੱਗੀ ਆ, ਸਾਰਿਆਂ ਨੇ ਦੇਖੀ ਬਾਹਰ। ਗੁੜੀਆ ਮੇਰੀ ਦੇ ਲੱਤਾਂ ਮਾਰੀਆਂ ਇਹਨੇ, ਗੰਦੀ ਗਾਲ, ਗੰਦੇ ਇਸ਼ਾਰੇ ਕਰ ਕਰਕੇ ਇਹਨੇ ਗੰਦੀਆਂ ਗਾਲਾਂ ਕੱਢੀਆਂ।
ਉਹ ਮੁਲਾਜ਼ਮ ਹੋ ਕੇ ਗਿਆ।
ਮੁਲਾਜ਼ਮ ਹੋ ਕੇ ਸਾਨੂੰ ਧਮਕੀਆਂ ਦਿੰਦੇ ਇਹ।
ਠੀਕ। ਨਾਮ ਜੀ ਆਪਣਾ?
ਸਰ, ਮੇਰਾ ਨਾਮ ਸੋਨਮ ਆ।
ਤੇ ਕੀ ਹੋਇਆ ਕੀ ਸੀ ਤੁਹਾਡੇ ਨਾਲ ਉਸ ਦਿਨ?
ਸਰ, ਮੈਂ ਆਪਣੀ ਬੇਟੀਆਂ ਨੂੰ ਲੈ ਕੇ ਅੰਦਰ ਬੈਠੀ ਹੋਈ ਸੀ। ਕਾਲੂ ਸਿਪਾਹੀ ਆਇਆ, ਸ਼ਰਾਬ ਨਾਲ ਰੱਜਿਆ, ਬੜੀ ਗਾਲੀ ਗਲੋਚ ਕੀਤੀ, ਬੜਾ ਮਤਲਬ ਕਿ ਇੱਥੇ ਖਲਾਰਾ ਪਾ ਕੇ ਗਿਆ, ਬੰਦੂਕ ਕੱਢੀ, ਮੇਰੇ ਪਾਪਾ ਨੂੰ ਬੰਦੂਕ ਦਿਖਾਉਣ ਲੱਗਾ। ਫਿਰ ਅਸੀਂ ਉਹਨੂੰ ਰੋਕਿਆ, ਸੰਗਤ ਨੇ ਵੀ ਰੋਕਿਆ, ਮੌਜੂਦਾ ਪੰਡਿਤ ਜੀ ਵੀ ਇੱਥੇ ਹਾਜ਼ਰ ਸਨ। ਕੱਲ੍ਹ 12 ਵਜੇ ਦਾ ਕੰਮ ਆਏ, ਉਹਨਾਂ ਨੂੰ ਰੋਕਿਆ, ਬੜੀ ਗਾਲੀ ਗਲੋਚ ਕੀਤੀ, ਹੱਥੀਂ ਪੈਣ ਤੱਕ ਗਿਆ ਸਾਡੇ, ਮੇਰੇ ਲੱਤਾਂ ਮਾਰੀਆਂ, ਸੱਟ ਲੱਗੀ, ਮੇਰੀ ਮੰਮੀ ਦੇ ਵੀ ਕੱਲ੍ਹ ਬਾਲ ਪੁੱਟਣ ਤੱਕ ਗਿਆ ਏ।
ਠੀਕ ਹੈ।
ਬੜਾ ਇਹਨਾਂ ਨੂੰ ਰੋਕਿਆ, ਮੁਲਾਜ਼ਮਾਂ ਨੂੰ ਵੀ ਰੋਕਿਆ, ਉਹ ਉਲਟ ਸਾਨੂੰ ਬੋਲਣ ਲੱਗ ਗਏ ਕਿ ਅਸੀਂ ਤੁਹਾਨੂੰ ਆਹ ਕਰ ਦੇਣਾ, ਇੱਦਾਂ ਕਰ ਦੇਣਾ ਵਾ, ਤੁਸੀਂ ਮੈਨੂੰ ਜਾਣਦੇ ਨਹੀਂ ਹੋ, ਸਾਨੂੰ ਧਮਕੀਆਂ ਦੇਣ ਲੱਗ ਗਏ। ਅਤੇ ਮੇਰੀ ਇਹੀ ਗੁਜ਼ਾਰਿਸ਼ ਹੈਗੀ ਆ ਕਿ ਸਾਡੇ ਨਾਲ ਨਿਆਂ ਕੀਤਾ ਜਾਵੇ।
ਚੌਂਕ 'ਚ ਮੰਦਿਰ ਦੇ ਵਿੱਚ ਇੱਕ ਮੁਲਾਜ਼ਮ ਅੱਗੋਂ ਬੰਦੂਕ ਵਿਖਾਈ ਗਈ ਪ੍ਰਧਾਨ ਨੂੰ ਤੇ ਉੱਥੇ ਜਾ ਕੇ ਝਗੜਾ ਵੀ ਕੀਤਾ ਗਿਆ। ਉਹਦੇ ਵਿੱਚ ਉਹਨਾਂ ਨੇ ਕੰਪਲੇਂਟ ਦਿੱਤੀ, ਕੀ ਕਾਰਵਾਈ ਕੀ ਹੋ ਰਹੀ?
ਇਹ ਕੱਲ੍ਹ ਦਾ ਮਸਲਾ ਮੇਰੇ ਜਿਹੜਾ ਨੋਟਿਸ ਵਿੱਚ ਆਇਆ ਅਤੇ ਇਸ ਸੰਬੰਧੀ ਜਿਹੜਾ ਮੈਂ ਵੇਰੀਫਾਈ ਕਰ ਰਿਹਾ ਅਤੇ ਜਿਨ੍ਹਾਂ ਨੂੰ ਕੰਪਲੇਂਟ ਦਿੱਤੀ ਗਈ ਉਹਨਾਂ ਨੂੰ ਬੁਲਾਇਆ ਗਿਆ ਥਾਣੇ ਅਤੇ ਥਾਣੇ ਬੁਲਾ ਕੇ ਇਸ ਦੇ ਵਿੱਚ ਜੋ ਵੀ ਬਣਦਾ ਹੋਊਗਾ, ਜੇ ਕੋਈ ਕਾਰਵਾਈ ਬਣਦੀ ਹੋਊ, ਉਹ ਕਾਰਵਾਈ ਕੀਤੀ ਜਾਊਗੀ। ਇਸ ਤੋਂ ਇਲਾਵਾ ਇਹ ਵੇਰੀਫਾਈ ਕਰਾਂਗੇ ਵੀ ਇਹਨੇ ਮੁਲਾਜ਼ਮ ਨੇ ਉੱਥੇ ਇੱਕ ਆਪਣਾ ਵੈਪਨ ਉਹਨਾਂ ਨੂੰ ਦਿਖਾਇਆ ਕਿ ਇਹਨੂੰ ਯੂਜ਼ ਕੀਤਾ ਕਿ ਨਹੀਂ ਕੀਤਾ।
ਉਹਨਾਂ ਵੱਲੋਂ ਕਿਹਾ ਗਿਆ ਕਿ ਵੈਪਨ ਉਹਦੇ ਹੱਥੋਂ ਡਿੱਗਾ, ਉਸ ਤੋਂ ਬਾਅਦ ਚੌਂਕ 'ਚੋਂ ਮੁਲਾਜ਼ਮਾਂ ਨੂੰ ਬੁਲਾ ਕੇ ਉਹਨਾਂ ਨੂੰ ਉਹਦਾ ਵੈਪਨ ਵੀ ਦਿੱਤਾ ਗਿਆ, ਵਾਪਸ ਦਿੱਤਾ ਗਿਆ ਤੇ ਬੰਦਾ ਵੀ ਹਵਾਲੇ ਕੀਤਾ ਗਿਆ ਪੁਲਿਸ ਦੇ।
ਹਾਂਜੀ, ਉਹ ਮੁਲਾਜ਼ਮ ਨੂੰ ਲਿਆਂਦਾ ਸੀ, ਉਹਨੂੰ ਲਿਆ ਕੇ ਅਸੀਂ ਉਹਦਾ ਜਿਹੜਾ ਵੀ ਮੁਲਾਜ਼ਾ ਵੀ ਕਰਾਇਆ ਸੀ ਅਤੇ ਇਸ ਤੋਂ ਇਲਾਵਾ ਜਿਹੜਾ ਵੈਪਨ ਹੈ ਉਹਨੂੰ ਮੱਧਿਆ ਮਾਲ ਦੇ ਵਿੱਚ ਅਸੀਂ ਰੱਖਿਆ ਹੋਇਆ ਆਪਣੇ ਕੋਲ।
ਮੁਲਾਜ਼ਮ ਦੇ ਵਿੱਚ ਉਹ ਕਹਿੰਦੇ ਸੀ 120% ਐਲਕੋਹਲ ਆਈ ਸੀ, ਬੰਦਾ ਨਸ਼ੇ ਦੇ ਵਿੱਚ ਹੀ ਹੈਗਾ ਸੀ ਮੁਲਾਜ਼ਮ।
ਨਹੀਂ, ਰਿਪੋਰਟ ਨਹੀਂ ਮੈਂ ਦੇਖੀ ਹੈਗੀ, ਪਰ ਇਹਨਾਂ ਮੈਨੂੰ ਪਤਾ ਲੱਗਾ ਵੀ ਮੁਲਾਜ਼ਮਾਂ ਨੇ ਜਿਹੜਾ ਵੀ ਉਹਦਾ ਮੁਲਾਜ਼ਾ ਕਰਾਇਆ ਸੀ।
ਸਰ, ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਉੱਥੇ ਦੇ ਪਰਿਵਾਰ ਮੰਦਿਰ ਦੇ ਬੰਦੇ ਸੀ, ਉਹਨਾਂ ਨੂੰ ਕੁੱਟਿਆ ਵੀ ਗਿਆ ਉਹਨਾਂ ਵੱਲੋਂ ਮੁਲਾਜ਼ਮ ਨੂੰ।
ਨਹੀਂ, ਕੁੱਟਮਾਰ ਦੇ ਸੰਬੰਧੀ ਨਹੀਂ ਕੁਛ ਵੀ ਅਜੇ ਮੈਨੂੰ ਪਤਾ, ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਇਹਦੇ ਸੰਬੰਧੀ ਮੈਂ ਵੈਰੀਫਾਈ ਕਰਨਾ ਹਜੇ।